ਚੜਦੀ ਕਲਾ ਪੰਜਾਬ న్యూਸ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਡੇਰਾ ਬਾਬਾ ਨਾਨਕ ਉਪਚੋਣਾ ਨੂੰ ਲੈ ਕੇ ਡਿਪਟੀ ਕਮਿਸ਼ਨਰ 우ਮਾ ਸ਼ੰਕਰ ਗੁਪਤਾ ਨੇ ਸ਼ੁਖਜਿੰਦਰ ਗਰੋਪਵਾ ਅਫੈਂਸ ਇੰਸਟੀਚਿਊਟ ਤੋਂ ਪੋਲਿੰਗ ਪਾਰਟੀਆਂ ਨੂੰ ਰਵਾਨਾ ਕੀਤਾ ਕੱਲ 7 ਵਜੇ ਤੋਂ ਵੋਟਾਂ ਪੈਣੀਆਂ ਸ਼ੁਰੂ ਹੋਣਗੀਆਂ ਜ਼ਿਲ੍ਹਾ ਚੋਣ ਅਧਿਕਾਰੀ ਨੇ ਦੱਸਿਆ ਕਿ ਡੇਰਾ ਬਾਬਾ ਨਾਨਕ ਵਿੱਚ ਕੁੱਲ 193376 ਵੋਟਰ ਹਨ ਜਦ ਕਿ ਪੋਲਿੰਗ ਸਟੇਸ਼ਨਾਂ ਦੀ ਕੁੱਲ ਗਿਣਤੀ 241 ਹੈ ਇੱਥੇ ਸੰਵੇਦਨਸ਼ੀਲ ਪੋਲਿੰਗ ਸਟੇਸ਼ਨਾਂ ਦੀ ਗਿਣਤੀ 61 ਹੈ। ਡੇਰਾ ਬਾਬਾ ਨਾਨਕ ਵਿੱਚ ਚੋਣ ਡਿਊਟੀ ਨਿਭਾ ਰਹੇ ਅਮਲੇ ਦੀ ਗਿਣਤੀ 701 ਹੈ। ਉਨ੍ਹਾਂ ਅੱਗੇ ਦੱਸਿਆ ਕਿ 23 ਨਵੰਬਰ ਨੂੰ ਡੇਰਾ ਬਾਬਾ ਨਾਨਕ ਹਲਕੇ ਦੀਆਂ ਵੋਟਾਂ ਦੀ ਗਿਣਤੀ ਸੁਖਜਿੰਦਰਾ ਗਰੂਪ ਆਫ ਇੰਸਟੀਚਿਊਟ ਇੰਜੀਨੀਅਰਿੰਗ ਵਿੰਗ ਹਰਦੋਛੰਨੀ ਰੋਡ ਗੁਰਦਾਸਪੁਰ ਵਿਖੇ 18 ਰੌਂਡਾ ਵਿੱਚ ਹੋਵੇਗੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਅੱਜ ਅਸੀਂ ਇੱਥੋਂ ਪੋਲਿੰਗ ਪਾਰਟੀਆਂ ਨੂੰ ਲਵਾਣਾ ਕਰਨਾ ਹੈਗਾ ਇੱਥੇ ਸੁਖਜਿੰਦਰਾ ਕਾਲਜ ਓਪਨ ਇੰਸਟੀਚਿਊਸ਼ਨ ਦੇ ਵਿੱਚ ਅਸੀਂ ਇਹ ਪ੍ਰਬੰਧ ਕੀਤੇ ਗਏ ਨੇ ਐਸਡੀਐਮ ਸਾਹਿਬਾਨ ਵੱਲੋਂ ਡਿਸਪੈਚ ਸੈਂਟਰ ਇੱਥੇ ਤਿਆਰ ਕੀਤੇ ਨੇ ਹਰ ਡਿਸਪੈਚ ਤੇ ਟੇਬਲ ਲਗਾਏ ਗਏ ਨੇ ਤੇ ਇੱਥੋਂ ਹਰ ਟੇਬਲ ਤੋਂ ਲਗਭਗ 10 ਤੋਂ 12 ਪੋਲਿੰਗ ਪਾਰਟੀਆਂ ਨੂੰ ਪੀਵੀਐਮ ਤੇ ਲੜੀਆਂ ਕਿੱਟਸ ਦਿੱਤੀਆਂ ਜਾਣਗੀਆਂ ਤੇ ਨਾਲ ਹੀ ਪੁਲਿਸ ਦੀਆਂ ਪਾਰਟੀਆਂ ਵੀ ਇਹਨਾਂ ਦੇ ਨਾਲ ਹੀ ਸੇਮ ਬੱਸ ਦੇ ਵਿੱਚ ਜਾਣਗੀਆਂ ਇਹ ਇਹਦੇ ਨਾਲ ਸਾਰੇ ਸੈਕਟਰ ਅਫਸਰ ਲਗਾਏ ਹੋਏ ਨੇ ਸੈਕਟਰ ਅਫਸਰ ਦੇ ਹਰ ਸੈਕਟਰ ਅਫਸਰ ਦੇ ਅਧੀਨ 10 ਤੋਂ 15 ਪੋਲਿੰਗ ਪਾਰਟੀਆਂ ਹੁੰਦੀਆਂ ਨੇ ਉਹ ਇਨਸ਼ੋਰ ਕਰਨਗੇ ਵੀ ਉਹ ਉਹਨਾਂ ਦੀਆਂ ਪੋਲਿੰਗ ਪਾਰਟੀਆਂ ਪੂਰੀਆਂ ਹੋ ਜਾਣ ਤੇ ਉਹਨਾਂ ਨੂੰ ਸਮਾਨ ਮਿਲ ਜਾਵੇ ਸਮਾਨ ਵੰਡਣ ਤੋਂ ਬਾਅਦ ਉਹ ਬੱਸੇ 'ਚ ਬੈਠ ਕੇ ਪੋਰਟਸ ਦੇ ਨਾਲ ਆਪਣੇ ਆਪਣੇ ਪੋਲਿੰਗ ਬੂਥ ਸਟੇਸ਼ਨ ਤੇ ਰਿਪੋਰਟ ਕਰਨ ਫਿਰ ਸੈਕਟਰ ਅਫਸਰ ਸ਼ਾਮ ਨੂੰ ਉਹਨਾਂ ਦੀ ਰਿਪੋਰਟ ਕਰਦੇ ਵੀ ਪੋਲਿੰਗ ਪਾਰਟੀਆਂ ਪਹੁੰਚ ਗਈਆਂ ਸਾਡੇ ਪੀਐਲਓਸ ਲਗਾਏ ਗਏ ਨੇ ਤੇ ਸਾਰਾ ਜਿਹੜਾ ਰੈਵਨਿਊ ਦਾ ਤੇ ਪੰਚਾਇਤ ਦਾ ਸਟਾਫ ਹੈ ਲਗਾਇਆ ਗਿਆ ਪਿੰਡਾਂ ਚ ਵੀ ਤਾਂ ਕਿ ਉੱਥੇ ਹੱਦਲਾਂ ਦੇ ਪ੍ਰਬੰਧ ਕੀਤੇ ਜਾਂਦੇ ਖਾਣੇ ਪੀਣੇ ਦਾ ਪ੍ਰਬੰਧ ਮਿੱਡੇ ਵਰਕਰਸ ਜਿਹੜੇ ਹੁੰਦੇ ਨੇ ਸਕੂਲਾਂ ਦਾ ਖਾਣਾ ਤਿਆਰ ਕਰਦੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਜਿਹੜਾ ਕੋਈ ਉਹਨਾਂ ਦੇ ਰਹਿਣ ਦਾ ਬੈਡਿੰਗ ਵਗੈਰਾ ਦਾ ਹੈਗਾ ਉਹ ਵੀ ਡੀਪੀਓਸ ਦੀ ਜੁਬੀ ਲਗਾਈ ਦੀ ਆ ਵੀ ਉੱਥੇ ਨੂੰ ਅਰੇਂਜ ਕਰਕੇ ਉਹਨਾਂ ਨੂੰ ਮੱਈਆ ਕਲਾਣਗੇ ਤਾਂ ਕਿ ਕੰਫਰਟ ਰਹੇ ਤੇ ਹਰ ਪੋਲਿੰਗ ਬੂਥ ਤੇ ਇਨਸ਼ੋਰ ਕੀਤਾ ਗਿਆ ਹੈ ਕਿ ਟਾਇਲਟ ਹੋਵੇ ਜੇ ਕੋਈ ਲੇਡੀ ਆਫਿਸਰ ਆਤਾ ਉਹਦੇ ਲਈ ਸੈਪਰੇਟ ਬਾਥਰੂਮ ਤੇ ਟਾਇਲਟ ਹੋਵੇ ਸੋ ਥੈਟ ਕਿਸੇ ਨੂੰ ਕੋਈ ਦਿੱਕਤ ਨਾ ਹੋਵੇ ਕਿੰਨੀ ਬੋਟ ਜਿਹੜੇ ਬੋਟ ਦਾ ਇਸਤੇਮਾਲ ਕਰਨਗੇ ਲੋਕ 193000 ਬੋਟ ਹੈ ਜੀ ਤੇ 2200 ਆਪਣੀ ਫੋਸਟਰ ਵੈਲਟ ਹੈ ਤੇ ਲਗਭਗ 195000 ਵੋਟ ਹੈਗੀ ਹੈ ਜਿਹੜੇ ਲੋਕ ਐਕਸਾਈਜ਼ ਕਰਨ 241 ਪੋਲਿੰਗ ਬੂਥ ਹੈ ਉਹਦੇ ਵਿੱਚੋਂ 97 ਕ੍ਰਿਟੀਕਲ ਪੋਲਿੰਗ ਬੂਥ ਹੈ ਜਿਨ੍ਹਾਂ ਦੇ ਉੱਪਰ ਮਾਈਕਰੋ ਵਾਜ਼ਰ ਤੇ ਆਪਣੀ ਸੈਂਟਰਲ ਵਾਜ਼ਰ ਕੋਰਪਸ ਵੀ ਰਹੇਗੀ ਤੇ ਬਾਕੀ ਵੋਟ ਕਾਸਟਿੰਗ ਸਾਰੇ ਦੇ ਸਾਰੇ 241 ਬੂਥਾਂ ਦੇ ਅਸੀ ਕਰਵਾਵਾਂਗੇ ਕਿੰਨੇ ਦੇਖਿਆ ਨਹੀਂ ਰਹੇਗੀ ਥਾਂ ਟਾਈਮਿੰਗ ਇਹਦੀ ਬੋਟਾਨੀ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ ਨੂੰ 6 ਵਜੇ ਤੱਕ ਰਹੇਗੀ। ਸੁਰੱਖਿਆ ਨੂੰ ਲੈ ਕੇ ਕਿਦਾਂ ਦੇ ਇੰਜਾਮ ਹੈ? ਸੁਰੱਖਿਆ ਦੀ ਪੁਟਾ ਪ੍ਰਬੰਧ ਕਿਤੇ ਗਿਆ ਜੀ? ਦੇਖੋ ਸਾਡੇ ਕੋਲੇ 6 ਕੰਪਨੀਆਂ ਆ ਇਹਦੀ ਆਯਾਨੀ ਸੀਆਰਪੀ ਆਪਣੀ ਹੈ। ਉਹਨਾਂ ਨੂੰ ਪਹਿਲਾਂ ਅਸੀਂ ਸਟੈਟਿਕ ਤੇ ਫਲਾਈਂਗ ਸਕੁਐਡ ਦੇ ਵਿੱਚ ਯੂਜ਼ ਕਰਦੇ ਸੀਗੇ। ਬਟ ਹੁਣ ਉਹਨਾਂ ਦੀ ਡਿਊਟੀ ਸਾਰੇ ਕ੍ਰਿਟੀਕਲ ਦੇ ਪੁਆਇੰਟਸ ਦੇ ਉੱਪਰ ਜਿਹੜੇ ਬੂਥ ਆ ਉਹਨਾਂ ਤੇ ਲਗਾਈ ਗਈ ਹੈ। ਇਸ ਤੋਂ ਬਿਨਾ ਸਾਡੇ ਸੈਕਟਰ ਅਫਸਰਾਂ ਨੂੰ ਮੈਨਿਸਟ੍ਰੇਟ ਦੀਆਂ ਪਾਵਰਾਂ ਦਿੱਤੀਆਂ ਗਈਆਂ ਨੇ ਤਾਂ ਕਿ ਜੇ ਕੋਈ ਲਾ ਐਂਡ ਆਰਡਰ ਕੰਟਰੋਲ ਹੁੰਦੀ ਆ ਉੱਥੇ ਉਹ ਉਹਨ ਦੇ ਨਾਲ ਹੀ ਦੋਨੋਂ ਐਸਐਸਪੀ ਸਹਿਵਾਨ ਵੱਲੋਂ ਆਪਣੇ ਫਲਾਈਂਗ ਸਕੁਐਡ ਤੇ ਰਿਜ਼ਰਵ ਬਣਾਏ ਗਏ ਨੇ ਨਾਕੇ ਵੀ ਲਗਾਏ ਗਏ ਨੇ ਨਾਕਿਆਂ ਤੋਂ ਬਿਨਾ ਫਲਾਈਂਗ ਸਕੁਐਡ ਬਣਾਏ ਗਏ ਨੇ ਪੁਲਿਸ ਵੱਲੋਂ ਤਾਂ ਕਿ ਉਹ ਆਪਣਾ ਪੂਰੇ ਏਰੀਆ 'ਚ ਆਪਣੇ ਆਪਣੇ 'ਚ ਗਸ਼ਤ ਕਰਨਗੇ ਤੇ ਉਹ ਤੋਂ ਬਿਨਾ ਰਿਜ਼ਰਵ ਵੀ ਫੋਰਸ ਰੱਖੀ ਗਈ ਆ ਤਾਂ ਕਿ ਜੇ ਕਿਤੇ ਕੋਈ ਲਾਅ ਐਂਡ ਆਰਡਰ ਇਸ਼ੂ ਹੁੰਦਾ ਤਾਂ ਰਿਜ਼ਰਵ ਫੋਰਸ ਵੀ ਉਹਨਾਂ ਨੂੰ ਬੈਕਅਪ ਦੇ ਸਕੇ ਸਰ ਇੱਕ ਦਿਨ ਵੋਟਾਂ ਤੋਂ ਪਹਿਲਾਂ ਜਦੋਂ ਵੋਟਰਾਂ ਨੂੰ ਕਈ ਵਾਰੀ ਲਾਜਿਸ਼ ਦਿੱਤਾ ਜਾਂਦਾ ਜਾਂ ਕੋਈ ਸ਼ਰਾਬ ਦੇ ਦੇਖੋ ਇਹ ਕੰਪਲੇਂਟਸ ਬੜੀਆਂ ਕਾਮਨ ਨੇ ਆਉਂਦੀਆਂ ਰਹਿੰਦੇ ਨੇ ਸਾਡੇ ਫਲਾਈਂਗ ਸਕੁਐਡ ਜਿਹੜੇ ਨੇ ਨੌ ਟੀਮਾਂ ਬਣਾਈਆਂ ਗਈਆਂ ਨੇ ਉਹ ਜਾ ਕੇ ਵੈਰੀਫਾਈ ਕਰਦੇ ਨੇ ਇੱਕ ਦੋ ਜਗ੍ਹਾ ਤੇ ਅਸੀਂ ਪਕੜੇ ਵੀ ਐ ਤੇ ਉੱਥੇ ਅਸੀਂ ਐਫ ਆਈ ਆਰ ਦਰਜ ਕਰਾਈ। ਕਾਹਦੀ ਸਰਛਰਾ ਪਕੜ ਦਾ ਰੌਲਾ ਪੈ ਰਿਹਾ ਸੀ ਪਾਸੇ ਪਕੜ ਦਾ ਰੌਲਾ ਪੈ ਰਿਹਾ ਸੀ ਮੈਂ ਉਹੀ ਕਹਿ ਰਿਹਾ ਅਸੀਂ ਐਫ ਆਈ ਆਰ ਦਰਜ ਕਰਾਣੇ ਜਿੱਥੇ ਵੀ ਕੋਈ ਪਕੜੀ ਜਾਂਦੀ ਹੈ ਕੱਲ ਵੀ ਪਕੜੀ ਗਈ ਐ ਮਰਸੋ ਵੀ ਪਕੜੀ ਗਈ ਐ ਉੱਥੇ ਐਕਸ਼ਨ ਹੋਇਆ ਉੱਥੇ ਐਫ ਆਈ ਆਰ ਦਰਜ ਕਰਾਈ। ਵੋਟਰ ਨੂੰ ਇਹ ਹੀ ਅਪੀਲ ਹੈ ਜੀ ਵੱਧ ਛੱਡ ਕੇ ਵੋਟ ਪਾਓ। ਮੌਸਮ ਬਹੁਤ ਅੱਛਾ ਹੈ ਦੇ ਆਪਣੇ ਲੋਕਤੰਤਰ ਦੇ ਵਿੱਚ ਵੋਟਰ ਦੀ ਸਭ ਤੋਂ ਵੱਧ ਐਮ